ਹੋ ਚੁੱਕਿਆ ਹੈਗਾ। ਲਗਾਤਾਰ ਡਾਕਟਰ ਜਿਹੜਾ ਉਹਨਾਂ ਦੇ ਸਿਹਤ ਦਾ ਚੈੱਕਅਪ ਕਰ ਰਹੇ ਨੇ, ਪਰ ਡਾਕਟਰਾਂ ਦਾ ਵੀ ਕਹਿਣਾ ਹੈਗਾ ਕਿ ਲਗਾਤਾਰ ਉਹਨਾਂ ਦੀ ਸਿਹਤ ਹੈ ਜਿਹੜੀ ਉਹ ਵਿਗੜਦੀ ਜਾ ਰਹੀ ਹੈਗੀ, ਗਿਆਰਾਂ ਕਿਲੋ ਦੇ ਕਰੀਬ ਵਜ਼ਨ ਘਟ ਚੁੱਕਿਆ ਹੈਗਾ। ਤਾਂ ਇਸੇ ਨੂੰ ਦੇਖਦਿਆਂ ਹੋਇਆਂ ਅੱਜ ਖਨੌਰੀ ਬਾਰਡਰ ਦੇ ਉੱਪਰ ਜਿੰਨੀਆਂ ਵੀ ਕਿਸਾਨਾਂ ਦੀਆਂ ਟਰਾਲੀਆਂ ਖੜੀਆਂ ਸਨ, ਉਹਨਾਂ ਦੇ ਵਿੱਚ ਜਿਹੜੇ ਉਹਨਾਂ ਦਾ ਆਰਜੀ ਰਸੋਈ ਸੀ ਜਿੱਥੇ ਉਹ ਖਾਣਾ ਤਿਆਰ ਕਰਦੇ ਸੀ, ਤਾਂ ਅੱਜ ਉਹ ਬੰਦ ਕਰ ਦਿੱਤਾ ਗਿਆ ਹੈਗਾ। ਇੱਕ ਦਿਨ ਦੇ ਲਈ ਕਿਸਾਨਾਂ ਨੇ ਬਿਲਕੁਲ ਕੋਈ ਚੁੱਲ੍ਹਾ ਅੱਜ ਨਹੀਂ ਬਾਲਿਆ ਹੈਗਾ। ਤਾਂ ਇਹ ਤਸਵੀਰ ਹੈਗੀ, ਇਹ ਲੰਗਰ ਵੀ ਜਿਹੜਾ ਇੱਥੇ ਚੱਲ ਰਿਹਾ ਸੀਗਾ ਤੇਰਾਂ ਫਰਵਰੀ ਤੋਂ ਲਗਾਤਾਰ ਅਣਮਿੱਥੇ ਸਮੇਂ ਲਈ ਪਿੰਡ ਸ਼ੇਰਗੜ੍ਹ ਦਾ ਜਿਹੜਾ ਲੰਗਰ ਸੀਗਾ ਇਹ ਬੰਦ ਪਿਆ ਹੈਗਾ। ਕਿਸਾਨਾਂ ਦਾ ਕਹਿਣਾ ਹੈਗਾ ਕਿ ਸਾਰੇ ਲੰਗਰ ਅੱਜ ਬੰਦ ਕਰ ਦਿੱਤੇ ਗਏ ਨੇ, ਕਿਉਂਕਿ ਲਗਾਤਾਰ ਜਿਹੜਾ ਉਹਨਾਂ ਦਾ ਲੀਡਰ ਹੈਗਾ ਉਹਦੀ ਜਿਹੜੀ ਸਿਹਤ ਹੈ ਉਸ ਨੂੰ ਦੇਖਦੇ ਹੋਏ ਸਾਰੇ ਹੀ ਕਿਸਾਨਾਂ ਨੇ ਜਿਹੜਾ ਫੈਸਲਾ ਲਿਆ ਹੈਗਾ ਕਿ ਉਹ ਬਿਲਕੁਲ ਵੀ ਅੱਜ ਚੁੱਲ੍ਹੇ ਨਹੀਂ ਬਾਲਣਗੇ, ਸਿਰਫ ਪਾਣੀ ਦੇ ਉੱਪਰ ਹੀ ਅੱਜ ਪੂਰਾ ਦਿਨ ਕਿਸਾਨ ਕੱਢਣਗੇ। ਗੱਲ ਕਰਦੇ ਹਾਂ ਵੀਰ ਜੀ, ਕੀ ਨਾਮ ਹੈ ਆਪਣਾ?
ਆਪਣਾ ਨਾਮ ਰਮਾਲਾ ਸਿੰਘ ਜੀ।
ਹਾਂ, ਕਿਵੇਂ ਦੇਖਦੇ ਹੋ ਅੱਜ ਤੁਸੀਂ ਕੋਈ ਚੁੱਲ੍ਹਾ ਨਹੀਂ ਬਾਲਿਆ ਹੈਗਾ?
ਨਾ ਜੀ, ਅੱਜ ਬਿਲਕੁਲ ਉਦੋਂ ਕਾਲ ਆਈ ਸੀ ਵੀ ਮਨਾ ਤੇ ਮਨਾ ਹੀ ਆਈ ਅੱਜ, ਤੇ ਉਹਨਾਂ ਦੀ ਸਿਹਤ ਨੂੰ ਲੈ ਕੇ ਸਾਰੇ ਅੱਜ ਜੀ ਇਸੇ ਗੱਲ ਤੇ ਚਿੰਤਤ ਨੇ ਤੇ ਸਭ ਇਸੇ ਬਿਨਾਂ ਰੋਟੀ ਤੋਂ ਬਿਨਾਂ ਖਾਣੇ ਤੋਂ ਬੈਠੇ ਨੇ ਜੀ।
ਹੂੰ ਹੂੰ ਹੂੰ
ਬਿਲਕੁਲ
ਇਹ ਲੰਗਰ ਵੀ ਅਸੀਂ ਦੇਖਦੇ ਸੀ ਵੀ ਹਰ ਟਾਈਮ ਚੱਲਦਾ ਰਹਿੰਦਾ ਸੀ, ਖੁਦ ਵੀ ਅਸੀਂ ਖਾਣਾ ਇੱਥੇ ਖਾਂਦੇ ਸੀ ਆ ਕੇ, ਤਾਂ ਅੱਜ ਇਹ ਵੀ ਬੰਦ ਕਰ ਦਿੱਤਾ ਹੈਗਾ।
ਅੱਜ ਬਿਲਕੁਲ ਬਿਲਕੁਲ ਬੰਦ ਹੈ ਜੀ ਅੱਜ ਇਹ ਪੂਰਾ, ਅੱਜ ਪੂਰੇ ਦਿਨ ਵਾਸਤੇ।
ਹੂੰ
ਜੇ ਲੋੜ ਪਈ ਤਾਂ ਲੰਮੇ ਸਮੇਂ ਤੱਕ ਵੀ ਬੰਦ ਹੋ ਸਕਦਾ ਜੀ ਇਹ।
ਹੂੰ ਤਾਂ ਕਿਵੇਂ ਦੇਖਦੇ ਹੋ, ਜਿਵੇਂ ਸਿਹਤਾਂ ਬਹੁਤ ਜ਼ਿਆਦਾ ਮਤਲਬ ਤੁਹਾਡੀਆਂ ਵੀ ਜ਼ਿਆਦਾ ਨੇਗੀਆਂ ਹਨਾ, ਉਮਰ ਹੋ ਚੁੱਕੀ ਹੈ, ਤਾਂ ਇਹੋ ਜਿਹੇ ਫੈਸਲੇ ਕਿਵੇਂ ਲੱਗਦਾ ਹੈਗਾ ਵੀ ਕਿਸਾਨਾਂ ਨੂੰ ਆਪ ਨੂੰ ਵੀ ਲੈਣੇ ਪੈ ਗਏ ਲੀਡਰ ਦੀ ਸਿਹਤ ਨੂੰ ਦੇਖਦੇ ਹੋਏ ਆਪਦੇ ਨੂੰ?
ਅਸੀਂ ਵੀ ਜੀ ਜੇ ਲੀਡਰ ਤੰਦਰੁਸਤ ਆ ਤਾਂ ਅਸੀਂ ਤੰਦਰੁਸਤ ਆ ਨਾਲ ਉਹਦੇ।
ਹੂੰ
ਜਦੋਂ ਉਹਨਾਂ ਦੀ ਸਿਹਤ ਡਾਊਨ ਹੈ, ਫਿਰ ਅਸੀਂ ਵੀ ਇੱਥੇ ਰੋਟੀ ਖਾ ਕੇ ਕੀ ਕਰਨਾ ਹੈ?
ਹੂੰ
ਜਦੋਂ ਲੀਡਰ ਹੀ ਭੁੱਖੇ ਬੈਠੇ ਨੇ, ਅਸੀਂ ਵੀ ਉਸ ਨੂੰ ਦੇਖਦੇ ਹੋਏ ਸਾਰੀ ਜਿੰਨੀ ਵੀ ਉਰੇ ਸੰਗਤ ਹੈ ਸਾਰੀ ਨੇ ਭੁੱਖ ਹੜਤਾਲ ਕਰਤੀ ਅੱਜ।
ਹੂੰ
ਸਾਰੇ ਚੁੱਲ੍ਹੇ ਬੰਦ।
ਅੱਜ ਸਵੇਰ ਤੋਂ ਤੁਸੀਂ ਵੀ ਨਹੀਂ ਕੁਝ ਖਾਧਾ ਹੈਗਾ?
ਨਹੀਂ ਜੀ, ਕੁਛ ਨਹੀਂ ਖਾਧਾ ਅੱਜ ਸਵੇਰ ਤੋਂ, ਸਭ ਕੁਛ, ਨਾ ਚਾਹ ਨਾ ਪਾਣੀ, ਕੁਛ ਨਹੀਂ ਨਾ।
ਹੂੰ ਹੂੰ ਡੱਲੇਵਾਲ ਸਾਹਿਬ ਨਾਲ ਤੁਹਾਡੀ ਗੱਲ ਹੁੰਦੀ ਹੈ?
ਹਾਂ ਜੀ, ਅਸੀਂ ਤਾਂ ਖੈਰ ਅੱਜ ਹੀ ਆਏ ਹਾਂ ਹਜੇ ਤੇ ਹੁਣ ਮਿਲਦੇ ਹਾਂ ਜਾ ਕੇ ਉਹਨਾਂ ਨੂੰ, ਪਰ ਹੁਣ ਅਪ- ਬ- ਸੰਗਤ ਉਰੇ ਹੈਗੀ ਪਹਿਲਾਂ ਤੇ ਉਹ ਦੱਸ ਰਹੇ ਨੇ ਸਾਰਾ ਬਿਲਕੁਲ ਕੱਲ ਵੀ ਬਹੁਤ ਕਮਜ਼ੋਰ ਤੇ।
ਹਾਂ ਹੂੰ ਹੂੰ ਇਹ ਚੀਜ਼ ਨੂੰ ਕਿਵੇਂ ਦੇਖਦੇ ਹੋ, ਜਿਵੇਂ ਤੁਸੀਂ ਪਿੰਡਾਂ 'ਚੋਂ ਚੱਲ ਕੇ ਆਏ ਹੋ, ਤੁਹਾਨੂੰ ਲੱਗਿਆ ਵੀ ਸਾਡਾ ਜਿਹੜਾ ਲੀਡਰ ਹੈ ਉੱਥੇ ਲਗਾਤਾਰ ਭੁੱਖ ਭੁੱਖ ਹੜਤਾਲ ਤੇ ਮਰਨ ਵਰਤ ਤੇ ਬੈਠਾ ਹੈਗਾ, ਤਾਂ ਪੂਰਾ ਜਿਵੇਂ ਤੁਹਾਡੇ ਨਾਲ ਜਿਹੜੇ ਕਿਸਾਨ ਆਏ ਨੇ, ਕਿਵੇਂ ਲੱਗਦਾ ਹੈਗਾ ਮਾਹੌਲ?
ਲੱਗਦਾ ਤਾਂ ਜੀ ਹੁਣ ਮਾੜੀਆਂ ਨੀਤੀਆਂ ਨੇ ਸਰਕਾਰ ਦੀਆਂ, ਸੁਣੀ ਨਹੀਂ ਰਹੀ ਕੋਈ।
ਹੂੰ
ਲੀਡਰਾਂ ਖਾਤਰ ਹੀ ਹੈ, ਜੇ ਹੁਣ ਲੀਡਰ ਜਿਉਂਦਾ ਤਾਂ ਅਸੀਂ ਜਿਉਂਦੇ ਹਾਂ, ਤੇ ਜੇ ਉਹਨੂੰ ਕੁਛ ਹੁੰਦਾ ਹੈ, ਤਾਂ ਫਿਰ ਇੱਥੇ ਰਹਿ ਕੇ ਵੀ ਕੀ ਫਾਇਦਾ ਆਪਣਾ।
ਹੂੰ ਪਰ ਕਿਸਾਨ ਵਿੱਚ ਕਿਸਾਨ ਕਹਿ ਰਹੇ ਨੇ ਵੀ ਜੇ ਨਾ ਕੋਈ ਫੈਸਲਾ ਸਰਕਾਰ ਨੇ ਲਿਆ ਤਾਂ ਅਸੀਂ ਲੰਮਾ ਟਾਈਮ ਵੀ ਉਹਨਾਂ ਨਾਲ ਮਰਨ ਵਰਤ ਤੇ ਬੈਠ ਸਕਦੇ ਹਾਂ।
ਚੱਲੂਗਾ ਜੀ। ਹਾਂ ਜੀ ਹਾਂ, ਇਹ ਜਿਹੜੀ ਭੁੱਖ ਹੜਤਾਲ ਹੈ ਅੱਜ, ਇਹ ਵੱਧ ਸਕਦੀ ਹੈ।
ਹੂੰ ਹੂੰ ਹੂੰ
ਅੱਜ ਤਾਂ ਇੱਕ ਦਿਨ ਦੀ ਕਾਲ ਹੈ, ਤੇ ਜੇ ਨਹੀਂ ਕੋਈ ਗੱਲਬਾਤ ਹੁੰਦੀ ਇਹ ਫਿਰ ਇਹ ਵਧੂਗੀ।
ਹੂੰ
ਫਿਰ ਸਾਰੀ ਜਿੰਨੀ ਉਰੇ ਵੀ ਜਿੰਨੀ ਵੀ ਪਬਲਿਕ ਹੈ ਉਰੇ, ਜਿੰਨੇ ਕਿਸਾਨ ਨੇ ਉਰੇ, ਸਾਰੀ ਭੁੱਖ ਹੜਤਾਲ ਤੇ ਵੀ ਇਹ ਵ- ਵੱਧ ਸਕਦੇ ਆ, ਵਧਾ ਸਕਦੇ ਨੇ।
ਅੱਛਾ। ਹੂੰ ਹੂੰ
ਤੇ ਅੱਜ ਸ਼ਾਮ ਤੱਕ ਦੇਖਦੇ ਹਾਂ ਵੀ ਕੀ ਬਣਦਾ।
ਹੂੰ ਤਾਂ ਸੁਰੱਖਿਆ ਵੀ ਅਸੀਂ ਦੇਖਿਆ ਵੀ ਡੱਲੇਵਾਲ ਸਾਹਿਬ ਦੀ ਸਖਤ ਕਰ ਦਿੱਤੀ ਗਈ ਹੈ, ਵੀ ਡਰ ਆ ਕਿਸਾਨਾਂ ਨੂੰ ਕਿ ਜਦੋਂ ਪਹਿਲਾਂ ਸ਼ੁਰੂ ਕਰਿਆ ਸੀਗਾ ਤਾਂ ਪੁਲਿਸ ਨੇ ਜਿਹੜਾ ਡਿਟੇਨ ਕਰ ਲਿਆ ਸੀਗਾ।
ਹਾਂਜੀ, ਉਸੇ ਨੂੰ ਦੇਖਦੇ ਹੋਏ ਵੀ ਇਹ ਨਹੀਂ ਪਤਾ ਸਰਕਾਰ ਕਦੋਂ ਕੋਈ ਹਮਲਾ ਕਰਦੇ ਚੱਕ ਲੇ, ਵੀ ਉਹ ਜ਼ਿਆਦਾ ਕਮਜ਼ੋਰ ਹੋ ਗਿਆ।
ਹੂੰ ਹੂੰ
ਉਸੇ ਕਰਕੇ ਅਸੀਂ ਵੀ ਅੱਜ ਬੁੜੀਆਂ ਲੈ ਕੇ ਆਏ ਆਪਣੇ ਪਿੰਡੋਂ, ਤੇ ਬੁੜੀਆਂ ਦੀ ਸੁਰੱਖਿਆ ਵੀ ਉਹਨਾਂ ਨੂੰ ਜ਼ਿਆਦਾ ਦਿੱਤੀ ਗਈ ਆ ਤੇ ਬੰਦਿਆਂ ਦੀ ਵੀ ਜਿੰਨੀ ਵੱਧ ਤੋਂ ਵੱਧ ਸਿਕਿਉਰਿਟੀ ਲਾਈ ਗਈ ਆ, ਲਾਈ ਆ ਉਹਨੂੰ ਜ਼ਿਆਦਾ ਵਧਾਈ ਨਾ।
ਹੂੰ ਹੂੰ
ਸਾਰਾ ਲਾਮਾ ਤੋਂ ਵੀ ਜਿੰਨੀ ਜਿੰਨਾ ਉਹ ਆਪਣਾ ਉਹਦਾ ਏਰੀਆ ਬੰਦ ਕਰਤਾ, ਵੈਲਡ ਵੂਲਡ ਕਰਕੇ, ਪੈਪਾਂ ਪੂਪਾਂ ਲਾ ਕੇ, ਵੀ ਕੋਈ ਵੀ ਬੰਦਾ ਕਿਸੇ ਪਾਸਿਓਂ ਵੀ ਆ ਕੇ ਕੋਈ ਇਹੋ ਜਿਹੀ ਵਾਰਦਾਤ ਨਾ ਕਰ ਸਕੇ ਜਾਂ ਕਰ ਸਕੇ।
ਹੂੰ ਹੂੰ ਇਹ ਫੈਸਲੇ ਨੂੰ ਕਿਵੇਂ ਦੇਖਦੇ ਹੋ ਵੀ ਦਿੱਲੀ ਵੀ ਤੁਸੀਂ ਲਗਾਤਾਰ ਪਹਿਲਾਂ ਬੈਠੇ ਹੋਗੇ ਤਾਂ ਲੰਮਾ ਸਮਾਂ ਅੰਦੋਲਨ ਚੱਲਿਆ, ਪਰ ਇਸ ਤਰ੍ਹਾਂ ਦਾ ਕਦੇ ਫੈਸਲਾ ਨਹੀਂ ਲਿਆ ਕਿ ਕੋਈ ਕਿਸਾਨ ਲੀਡਰ ਮਰਨ ਵਰਤ ਦੇ ਉੱਪਰ ਬੈਠ ਜਾਵੇ। ਤਾਂ ਹੁਣ ਇੱਕ ਨਵਾਂ ਫੈਸਲਾ ਤੁਸੀਂ ਲੈ ਲਿਆ ਕਿ ਸਾਰੇ ਕਿਸਾਨ ਹੀ ਹੁਣ ਜਿਹੜਾ ਡੱਲੇਵਾਲ ਸਾਹਿਬ ਦੇ ਮਗਰ ਬੈਠੋਗੇ, ਤਾਂ ਤੁਹਾਨੂੰ ਲੱਗਦਾ ਨਹੀਂ ਕਿਤੇ ਨਾ ਕਿਤੇ ਵੀ ਜਿਹੜਾ ਇਸ ਤਰ੍ਹਾਂ ਦੇ ਫੈਸਲੇ ਨੇ ਨੁਕਸਾਨ ਪਹੁੰਚਾ ਸਕਦੇ ਨੇਗੇ?
ਨਹੀਂ, ਫਿਰ ਹੋਰ ਕੋਈ ਹੱਲ ਹੀ ਨਹੀਂ ਹੈਗਾ ਜੀ ਕੋਈ। ਫਿਰ ਜੋ ਸਰਕਾਰ ਸੁਣਦੀ ਹੋਈ ਨਹੀਂ ਕੋਈ, ਉਹਦੇ ਲਈ ਫਿਰ ਇਹੋ ਜਿਹੇ ਫੈਸਲੇ ਲੈਣੇ ਪੈਂਦੇ ਨੇ।
ਹੂੰ ਹੂੰ ਹੂੰ
ਜੇ ਹੁਣ ਮਾੜਾ ਮੋਟਾ ਕੋਈ ਸਰਕਾਰ ਕਿਸੇ ਪਾਸੇ ਬੋਲੇ।
ਹਰ ਡਾਕਟਰ ਜਿਹੜਾ ਉਹਨਾਂ ਦੇ ਸਿਹਤ ਦਾ ਚੈੱਕਅਪ ਕਰ ਰਹੇ ਨੇ, ਪਰ ਡਾਕਟਰਾਂ ਦਾ ਵੀ ਕਹਿਣਾ ਹੈਗਾ ਕਿ ਲਗਾਤਾਰ ਉਹਨਾਂ ਦੀ ਸਿਹਤ ਹੈ ਜਿਹੜੀ ਉਹ ਵਿਗੜਦੀ ਜਾ ਰਹੀ ਹੈਗੀ, ਗਿਆਰਾਂ ਕਿਲੋ ਦੇ ਕਰੀਬ ਵਜ਼ਨ ਘਟ ਚੁੱਕਿਆ ਹੈਗਾ। ਤਾਂ ਇਸੇ ਨੂੰ ਦੇਖਦਿਆਂ ਹੋਇਆਂ ਅੱਜ ਖਨੌਰੀ ਬਾਰਡਰ ਦੇ ਉੱਪਰ ਜਿੰਨੀਆਂ ਵੀ ਕਿਸਾਨਾਂ ਦੀਆਂ ਟਰਾਲੀਆਂ ਖੜੀਆਂ ਸਨ, ਉਹਨਾਂ ਦੇ ਵਿੱਚ ਜਿਹੜੇ ਉਹਨਾਂ ਦਾ ਆਰਜੀ ਰਸੋਈ ਸੀ ਜਿੱਥੇ ਉਹ ਖਾਣਾ ਤਿਆਰ ਕਰਦੇ ਸੀ, ਤਾਂ ਅੱਜ ਉਹ ਬੰਦ ਕਰ ਦਿੱਤਾ ਗਿਆ ਹੈਗਾ। ਇੱਕ ਦਿਨ ਦੇ ਲਈ ਕਿਸਾਨਾਂ ਨੇ ਬਿਲਕੁਲ ਕੋਈ ਚੁੱਲ੍ਹਾ ਅੱਜ ਨਹੀਂ ਬਾਲਿਆ ਹੈਗਾ। ਤਾਂ ਇਹ ਤਸਵੀਰ ਹੈਗੀ, ਇਹ ਲੰਗਰ ਵੀ ਜਿਹੜਾ ਇੱਥੇ ਚੱਲ ਰਿਹਾ ਸੀਗਾ ਤੇਰਾਂ ਫਰਵਰੀ ਤੋਂ ਲਗਾਤਾਰ ਅਣਮਿੱਥੇ ਸਮੇਂ ਲਈ ਪਿੰਡ ਸ਼ੇਰਗੜ੍ਹ ਦਾ ਜਿਹੜਾ ਲੰਗਰ ਸੀਗਾ ਇਹ ਬੰਦ ਪਿਆ ਹੈਗਾ। ਕਿਸਾਨਾਂ ਦਾ ਕਹਿਣਾ ਹੈਗਾ ਕਿ ਸਾਰੇ ਲੰਗਰ ਅੱਜ ਬੰਦ ਕਰ ਦਿੱਤੇ ਗਏ ਨੇ, ਕਿਉਂਕਿ ਲਗਾਤਾਰ ਜਿਹੜਾ ਉਹਨਾਂ ਦਾ ਲੀਡਰ ਹੈਗਾ ਉਹਦੀ ਜਿਹੜੀ ਸਿਹਤ ਹੈ ਉਸ ਨੂੰ ਦੇਖਦੇ ਹੋਏ ਸਾਰੇ ਹੀ ਕਿਸਾਨਾਂ ਨੇ ਜਿਹੜਾ ਫੈਸਲਾ ਲਿਆ ਹੈਗਾ ਕਿ ਉਹ ਬਿਲਕੁਲ ਵੀ ਅੱਜ ਚੁੱਲ੍ਹੇ ਨਹੀਂ ਬਾਲਣਗੇ, ਸਿਰਫ ਪਾਣੀ ਦੇ ਉੱਪਰ ਹੀ ਅੱਜ ਪੂਰਾ ਦਿਨ ਕਿਸਾਨ ਕੱਢਣਗੇ। ਗੱਲ ਕਰਦੇ ਹਾਂ ਵੀਰ ਜੀ, ਕੀ ਨਾਮ ਹੈ ਆਪਣਾ?
ਆਪਣਾ ਨਾਮ ਰਮਾਲਾ ਸਿੰਘ ਜੀ।
ਹਾਂ, ਕਿਵੇਂ ਦੇਖਦੇ ਹੋ ਅੱਜ ਤੁਸੀਂ ਕੋਈ ਚੁੱਲ੍ਹਾ ਨਹੀਂ ਬਾਲਿਆ ਹੈਗਾ?
ਨਾ ਜੀ, ਅੱਜ ਬਿਲਕੁਲ ਉਦੋਂ ਕੌਲ ਆਈ ਸੀ ਵੀ ਮਨਾ ਤੇ ਮਨਾ ਹੀ ਆ ਜੀ ਅੱਜ, ਤੇ ਉਹਨਾਂ ਦੀ ਸਿਹਤ ਨੂੰ ਲੈ ਕੇ ਸਾਰੇ ਅੱਜ ਜੀ ਇਸੇ ਗੱਲ ਤੇ ਚਿੰਤਤ ਨੇ ਤੇ ਸਭ ਇਸੇ ਬਿਨਾਂ ਰੋਟੀ ਤੋਂ ਬਿਨਾਂ ਖਾਣੇ ਤੋਂ ਬੈਠੇ ਨੇ ਜੀ।
ਹੂੰ ਹੂੰ ਹੂੰ
ਬਿਲਕੁਲ
ਇਹ ਲੰਗਰ ਵੀ ਅਸੀਂ ਦੇਖਦੇ ਸੀ ਵੀ ਹਰ ਟਾਈਮ ਚੱਲਦਾ ਰਹਿੰਦਾ ਸੀ, ਖੁਦ ਵੀ ਅਸੀਂ ਖਾਣਾ ਇੱਥੇ ਖਾਂਦੇ ਸੀ ਆ ਕੇ, ਤਾਂ ਅੱਜ ਇਹ ਵੀ ਬੰਦ ਕਰ ਦਿੱਤਾ ਹੈਗਾ।
ਅੱਜ ਬਿਲਕੁਲ ਬਿਲਕੁਲ ਬੰਦ ਹੈ ਜੀ ਅੱਜ ਇਹ ਪੂਰਾ, ਅੱਜ ਪੂਰੇ ਦਿਨ ਵਾਸਤੇ।
ਹੂੰ
ਜੇ ਲੋੜ ਪਈ ਤਾਂ ਲੰਮੇ ਸਮੇਂ ਤੱਕ ਵੀ ਬੰਦ ਹੋ ਸਕਦਾ ਜੀ ਇਹ।
ਹੂੰ ਤਾਂ ਕਿਵੇਂ ਦੇਖਦੇ ਹੋ, ਜਿਵੇਂ ਸਿਹਤਾਂ ਬਹੁਤ ਜ਼ਿਆਦਾ ਮਤਲਬ ਤੁਹਾਡੀਆਂ ਵੀ ਜ਼ਿਆਦਾ ਨੇਗੀਆਂ ਹਨਾ, ਉਮਰ ਹੋ ਚੁੱਕੀ ਹੈ, ਤਾਂ ਇਹੋ ਜਿਹੇ ਫੈਸਲੇ ਕਿਵੇਂ ਲੱਗਦਾ ਹੈਗਾ ਵੀ ਕਿਸਾਨਾਂ ਨੂੰ ਆਪ ਨੂੰ ਵੀ ਲੈਣੇ ਪੈ ਗਏ ਲੀਡਰ ਦੀ ਸਿਹਤ ਨੂੰ ਦੇਖਦੇ ਹੋਏ ਆਪਦੇ ਨੂੰ?
ਅਸੀਂ ਵੀ ਜੀ ਜੇ ਲੀਡਰ ਤੰਦਰੁਸਤ ਆ ਤਾਂ ਅਸੀਂ ਤੰਦਰੁਸਤ ਆ ਨਾਲ ਉਹਦੇ, ਜਦੋਂ ਉਹਨਾਂ ਦੀ ਸਿਹਤ ਡਾਊਨ ਹੈ ਫਿਰ ਅਸੀਂ ਵੀ ਇੱਥੇ ਰੋਟੀ ਖਾ ਕੇ ਕੀ ਕਰਨਾ।
ਹੂੰ ਹੂੰ
ਜਦੋਂ ਲੀਡਰ ਹੀ ਭੁੱਖੇ ਬੈਠੇ ਨੇ, ਅਸੀਂ ਵੀ ਉਸ ਨੂੰ ਦੇਖਦੇ ਹੋਏ ਸਾਰੀ ਜਿੰਨੀ ਵੀ ਉਰੇ ਸੰਗਤ ਹੈ ਸਾਰੀ ਨੇ ਭੁੱਖ ਹੜਤਾਲ ਕਰਤੀ ਅੱਜ।
ਹੂੰ
ਸਾਰੇ ਖੁੱਲ੍ਹੇ।
ਅੱਜ ਸਵੇਰ ਤੋਂ ਤੁਸੀਂ ਵੀ ਨਹੀਂ ਕੁਝ ਖਾਧਾ ਹੈਗਾ?
ਨਹੀਂ ਜੀ, ਕੁਛ ਨਹੀਂ ਖਾਧਾ ਅੱਜ ਸਵੇਰ ਤੋਂ, ਸਭ ਕੁਛ, ਨਾ ਚਾਹ ਨਾ ਪਾਣੀ, ਕੁਛ ਨਹੀਂ ਨਾ।
ਹੂੰ ਹੂੰ ਡੱਲੇਵਾਲ ਸਾਹਿਬ ਨਾਲ ਤੁਹਾਡੀ ਗੱਲ ਹੁੰਦੀ ਹੈ?
ਹਾਂ ਜੀ, ਅਸੀਂ ਤਾਂ ਖੈਰ ਅੱਜ ਹੀ ਆਏ ਹਜੇ ਤੇ ਹੁਣ ਮਿਲਦੇ ਹਾਂ ਜਾ ਕੇ ਉਹਨਾਂ ਨੂੰ, ਪਰ ਹੁਣ ਸੰਗਤ ਉਰੇ ਹੈਗੀ ਪਹਿਲਾਂ ਤੇ ਉਹ ਦੱਸ ਰਹੇ ਨੇ ਸਾਰਾ ਬਿਲਕੁਲ ਕੱਲ੍ਹ ਵੀ ਬਹੁਤ ਕਮਜ਼ੋਰ ਤੇ।
ਹਾਂ। ਹੂੰ ਹੂੰ ਇਹ ਚੀਜ਼ ਨੂੰ ਕਿਵੇਂ ਦੇਖਦੇ ਹੋ, ਜਿਵੇਂ ਤੁਸੀਂ ਪਿੰਡਾਂ 'ਚੋਂ ਚੱਲ ਕੇ ਆਏ ਹੋ, ਤੁਹਾਨੂੰ ਲੱਗਿਆ ਵੀ ਸਾਡਾ ਜਿਹੜਾ ਲੀਡਰ ਹੈ ਉੱਥੇ ਲਗਾਤਾਰ ਭੁੱਖ ਭੁੱਖ ਹੜਤਾਲ ਤੇ ਮਰਨ ਵਰਤ ਤੇ ਬੈਠਾ ਹੈਗਾ, ਤਾਂ ਪੂਰਾ ਜਿਵੇਂ ਤੁਹਾਡੇ ਨਾਲ ਜਿਹੜੇ ਕਿਸਾਨ ਆਏ ਨੇ, ਕਿਵੇਂ ਲੱਗਦਾ ਹੈਗਾ ਮਾਹੌਲ?
ਲੱਗਦਾ ਤਾਂ ਜੀ ਹੁਣ ਮਾੜੀਆਂ ਨੀਤੀਆਂ ਨੇ ਸਰਕਾਰ ਦੀਆਂ, ਸੁਣੀ ਨਹੀਂ ਰਹੀ ਕੋਈ।
ਹੂੰ
ਲੀਡਰਾਂ ਖਾਤਰ ਹੀ ਹੈ, ਜੇ ਹੁਣ ਲੀਡਰ ਜਿਉਂਦਾ ਤਾਂ ਅਸੀਂ ਜਿਉਂਦੇ ਹਾਂ, ਤੇ ਜੇ ਉਹਨੂੰ ਕੁਛ ਹੁੰਦਾ ਤਾਂ ਫਿਰ ਇੱਥੇ ਰਹਿ ਕੇ ਵੀ ਕੀ ਫਾਇਦਾ ਆਪਣਾ।
ਹੂੰ ਪਰ ਕਿਸਾਨ ਵਿੱਚ ਕਿਸਾਨ ਕਹਿ ਰਹੇ ਨੇ ਵੀ ਜੇ ਨਾ ਕੋਈ ਫੈਸਲਾ ਸਰਕਾਰ ਨੇ ਲਿਆ ਤਾਂ ਅਸੀਂ ਲੰਮਾ ਟਾਈਮ ਵੀ ਉਹਨਾਂ ਨਾਲ ਮਰਨ ਵਰਤੇ ਬੈਠ ਸਕਦੇ
ਹਾਂ। ਜੀ ਹਾਂ, ਇਹ ਜਿਹੜੀ ਭੁੱਖ ਹੜਤਾਲ ਹੈ ਅੱਜ, ਇਹ ਵੱਧ ਸਕਦੀ ਹੈ।
ਹੂੰ
ਅੱਜ ਤਾਂ ਇੱਕ ਦਿਨ ਦੀ ਕਾਲ ਹੈ, ਤੇ ਜੇ ਨਹੀਂ ਕੋਈ ਗੱਲਬਾਤ ਹੁੰਦੀ ਇਹ ਫਿਰ ਇਹ ਵਧੂਗੀ।
ਹੂੰ
ਫਿਰ ਸਾਰੀ ਜਿੰਨੀ ਉਰੇ ਵੀ ਜਿੰਨੀ ਵੀ ਪਬਲਿਕ ਆ ਉਰੇ, ਜਿੰਨੇ ਕਿਸਾਨ ਨੇ ਉਰੇ, ਸਾਰੀ ਭੁੱਖ ਹੜਤਾਲ ਤੇ ਵੀ ਇਹ ਵ- ਵੱਧ ਸਕਦੇ ਆ, ਵਧਾ ਸਕਦੇ ਨੇ।
ਹੂੰ
ਤੇ ਅੱਜ ਸ਼ਾਮ ਤੱਕ ਦੇਖਦੇ ਹਾਂ ਵੀ ਕੀ ਬਣਦਾ।
ਹੂੰ ਤਾਂ ਅ, ਸੁਰੱਖਿਆ ਵੀ ਅਸੀਂ ਦੇਖਿਆ ਵੀ ਡੱਲੇਵਾਲ ਸਾਹਿਬ ਦੀ ਸਖਤ ਕਰ ਦਿੱਤੀ ਗਈ ਹੈ, ਵੀ ਡਰ ਆ ਕਿਸਾਨਾਂ ਨੂੰ ਕਿ ਜਦੋਂ ਪਹਿਲਾਂ ਸ਼ੁਰੂ ਕਰਿਆ ਸੀਗਾ ਤਾਂ ਪੁਲਿਸ ਨੇ ਜਿਹੜਾ ਡਿਟੇਨ ਕਰ ਲਿਆ ਸੀਗਾ।
ਹਾਂਜੀ, ਉਸੇ ਨੂੰ ਦੇਖਦੇ ਹੋਏ ਵੀ ਇਹ ਨਹੀਂ ਪਤਾ ਸਰਕਾਰ ਕਦੋਂ ਕੋਈ ਹਮਲਾ ਕਰਦੇ ਚੱਕ ਲੇ, ਵੀ ਉਹ ਜ਼ਿਆਦਾ ਕਮਜ਼ੋਰ ਹੋ ਗਿਆ।
ਹੂੰ
ਉਸੇ ਕਰਕੇ ਅਸੀਂ ਵੀ ਅੱਜ ਬੁੜੀਆਂ ਲੈ ਕੇ ਆਏ ਆਪਣੇ ਪਿੰਡੋਂ, ਤੇ ਬੁੜੀਆਂ ਦੀ ਸੁਰੱਖਿਆ ਵੀ ਉਹਨਾਂ ਨੂੰ ਜ਼ਿਆਦਾ ਦਿੱਤੀ ਗਈ ਆ, ਤੇ ਬੰਦਿਆਂ ਦੀ ਵੀ ਜਿੰਨੀ ਵੱਧ ਤੋਂ ਵੱਧ ਸਿਕਿਉਰਿਟੀ ਲਾਈ ਗਈ ਆ, ਲਾਈ ਆ ਉਹਨੂੰ ਜ਼ਿਆਦਾ ਵਧਾਈ ਨਾ। ਸਾਰਾ ਲਾਮਾ ਤੋਂ ਵੀ ਨਹੀਂ ਜਿੰਨਾ ਉਹ ਆਪਣਾ ਉਹਦਾ ਏਰੀਆ ਬੰਦ ਕਰਤਾ, ਵੈਲਡ ਵੂਲਡ ਕਰਕੇ, ਪਾਈਪਾਂ ਪੂਪਾਂ ਲਾ ਕੇ, ਵੀ ਕੋਈ ਵੀ ਬੰਦਾ ਕਿਸੇ ਪਾਸਿਓਂ ਵੀ ਆ ਕੇ ਕੋਈ ਇਹੋ ਜਿਹੀ ਵਾਰਦਾਤ ਨਾ ਕਰ ਸਕੇ।
ਇਹ ਫੈਸਲੇ ਨੂੰ ਕਿਵੇਂ ਦੇਖਦੇ ਹੋ ਵੀ ਦਿੱਲੀ ਵੀ ਤੁਸੀਂ ਲਗਾਤਾਰ ਪਹਿਲਾਂ ਬੈਠੇ ਹੋਗੇ ਤਾਂ ਲੰਮਾ ਸਮਾਂ ਅੰਦੋਲਨ ਚੱਲਿਆ, ਪਰ ਇਸ ਤਰ੍ਹਾਂ ਦਾ ਕਦੇ ਫੈਸਲਾ ਨਹੀਂ ਲਿਆ ਕਿ ਕੋਈ ਕਿਸਾਨ ਲੀਡਰ ਮਰਨ ਵਰਤ ਦੇ ਉੱਪਰ ਬੈਠ ਜਾਵੇ। ਤਾਂ ਹੁਣ ਇੱਕ ਨਵਾਂ ਫੈਸਲਾ ਤੁਸੀਂ ਲੈ ਲਿਆ ਕਿ ਸਾਰੇ ਕਿਸਾਨ ਹੀ ਹੁਣ ਜਿਹੜਾ ਅ, ਡੱਲੇਵਾਲ ਸਾਹਿਬ ਦੇ ਮਗਰ ਬੈਠੋਗੇ, ਤਾਂ ਤੁਹਾਨੂੰ ਲੱਗਦਾ ਨਹੀਂ ਵੀ ਕਿਤੇ ਨਾ ਕਿਤੇ ਵੀ ਜਿਹੜਾ ਇਸ ਤਰ੍ਹਾਂ ਦੇ ਫੈਸਲੇ ਨੇ ਨੁਕਸਾਨ ਪਹੁੰਚਾ ਸਕਦੇ ਨੇਗੇ?
ਨਹੀਂ, ਫਿਰ ਹੋਰ ਕੋਈ ਹੱਲ ਹੀ ਨਹੀਂ ਹੈਗਾ ਜੀ ਕੋਈ ਫਿਰ।
ਹੂੰ
ਜੋ ਸਰਕਾਰ ਸੁਣਦੀ ਹੋਈ ਨਹੀਂ ਕੋਈ, ਉਹਦੇ ਲਈ ਫਿਰ ਇਹੋ ਜਿਹੇ ਫੈਸਲੇ ਲੈਣੇ ਪੈਂਦੇ ਨੇ।
ਹੂੰ
ਜੇ ਹੁਣ ਮਾੜਾ ਮੋਟਾ ਕੋਈ ਸਰਕਾਰ ਕਿਸੇ ਪਾਸੇ ਬੋਲੇ, ਕੋਈ ਗੱਲਬਾਤ ਕਰੇ, ਫਿਰ ਤਾਂ ਕੋਈ ਰਾਹ ਖੁੱਲ ਸਕਦਾ।
ਹੂੰ ਹੂੰ
ਜੋ ਸਰਕਾਰ ਤਾਂ ਚੁੱਪ ਹੈ ਜਮੀ, ਕਿਸੇ ਪਾਸਿਓਂ ਕੋਈ ਹੰਗਾਰਾ ਹੀ ਨਹੀਂ ਆਉਂਦਾ।
ਹੂੰ। ਹੂੰ
ਤੇ ਉੱਥੇ ਵੀ ਦੇਖ ਲਓ, ਸ਼ੰਭੂ ਬਾਰਡਰ ਤੇ ਵੀ ਦੋ ਵਾਰੀ ਕਈ ਕੁਛ ਹੋ ਗਿਆ, ਉਹ ਵੀ ਪੈਦਲ ਵੀ ਨਹੀਂ ਜਾਣ ਦਿੰਦੇ।
ਹੂੰ
ਪਹਿਲਾਂ ਕਹਿੰਦੇ ਵੀ ਤੁਹਾਡੇ ਟਰੈਕਟਰ ਨੇ ਇਹ ਉਹ ਟੈਂਕ ਬਣ ਗਏ ਜੀ, ਤੁਸੀਂ ਐਂ ਕਰਦੇ ਹੋ, ਵੈਰੀਫਾਈ ਕਰ ਲਿਆ, ਅਮਕਾ ਤੇ ਅਮਕਾ ਸੌ ਕੁਛ ਕਹਿੰਦੇ।
ਹੂੰ
ਹੁਣ ਕੱਲੇ ਪੈਦਲ ਵੀ ਤੁਰ ਕੇ ਨਹੀਂ ਜਾਣ ਦਿੰਦੇ ਰਹੇ। ਦੇਖੋ ਕਿੱਡੀਆਂ ਮਾੜੀਆਂ ਨੀਤੀਆਂ ਸਰਕਾਰ ਦੀਆਂ।
ਹੂੰ ਤੁਸੀਂ ਵੀ ਨੌਜਵਾਨ ਹੋ, ਪਹੁੰਚੇ ਹੋਗੇ ਇੱਥੇ, ਤੁਸੀਂ ਵੀ ਬਿਲਕੁਲ ਖਾਣਾ ਨਹੀਂ ਖਾਧਾ ਅੱਜ?
ਨਹੀਂ ਜੀ, ਸਵੇਰ ਦਾ ਨਹੀਂ ਕੁਛ ਵੀ।
ਹੂੰ
ਹਾਂਜੀ, ਕਿਉਂਕਿ ਉਹ ਸ਼ੰਭੂ ਬਾਰਡਰ ਤੇ ਵੀ ਹੁਣ ਪੈਦਲ ਵੀ ਜਾ ਰਹੇ ਹਾਂਗੇ, ਪੈਦਲ ਵੀ ਨਹੀਂ ਜਾਣ ਲੱਗ ਰਹੇ। ਉਰੇ ਸੁਰੱਖਿਆ ਬਹੁਤ ਵਧਾਤੀ ਇਹਨਾਂ ਨੇ।
ਹੂੰ
ਕੱਲ੍ਹ ਦੀ ਬਹੁਤ ਤਕੜੀ ਫੋਰਸ ਲਾ ਰੱਖੀ ਇਹਨਾਂ ਨੇ ਸਾਰੇ ਕਿਤੇ, ਜਿਵੇਂ ਪਹਿਲਾਂ ਲੱਗੀ ਸੀਗੀ ਤੇਰਾਂ ਤਰੀਕ ਤੋਂ, ਉਵੇਂ ਉਹ ਦੁਬਾਰਾ ਕਰਤਾ ਇਹਨਾਂ ਨੇ।
ਹੂੰ ਹੂੰ ਤਾਂ ਡੱਲੇਵਾਲ ਸਾਹਿਬ ਦੀ ਸਿਹਤ ਵੀ ਲਗਾਤਾਰ ਡਾਊਨ ਹੁੰਦੀ ਜਾ ਰਹੀ ਹੈਗੀ, ਤਾਂ ਉਸ ਨੂੰ ਲੈ ਕੇ ਕਿਸ ਤਰ੍ਹਾਂ ਦੇ ਹਾਲਾਤ ਨੇ ਹੁਣ?
ਹਾਲਾਤ ਤਾਂ ਜੀ ਬਹੁਤ ਮਾੜੇ ਨੇ, ਕਿਉਂਕਿ ਰੋਜ਼ ਉਹਨਾਂ ਦਾ ਚੈੱਕਅਪ ਹੁੰਦਾ ਗਾ, ਰੋਜ਼ ਕਿਤੇ ਬੀਪੀ ਘਟ ਜਾਂਦਾ ਗਾ, ਕਿਤੇ ਵਜਨ ਗਿਆਰਾਂ ਬਾਰਾਂ ਕਿਲੋ ਦਾ ਵਜਨ ਘਟ ਰਿਹਾ ਗਾ। ਅੱਜ ਵੀ ਚੈੱਕਅਪ ਹੁਣ ਹੋਣਾ ਹੈਗਾ, ਡਾਕਟਰ ਆ ਰਹੇ ਨੇ, ਟੀਮ ਆ ਰਹੀ ਨੇ ਬਾਹਰੋਂ, ਹੁਣ ਹੋਣਾ ਗਾ ਉਹਨਾਂ ਦਾ ਚੈੱਕਅਪ।
ਹੂੰ ਹੁਣ ਮੋਰਚੇ 'ਚ ਕਿਸ ਤਰ੍ਹਾਂ ਦੀ ਚਰਚਾ ਹੈ? ਕਿਉਂਕਿ ਤੁਸੀਂ ਵੱਖ-ਵੱਖ ਟਰਾਲੀਆਂ ਦੇ ਵਿੱਚ ਰਹਿੰਦੇ ਹੋਗੇ, ਆਪਣਾ ਖਾਣਾ ਆਪ ਬਣਾਉਂਦੇ ਹੋ, ਤਾਂ ਕਿਸ ਤਰ੍ਹਾਂ ਦੀ ਚਰਚਾ ਚੱਲ ਰਹੀ ਹੈਗੀ?
ਚਰਚਾ ਤਾਂ ਇਹੀ ਹੈ ਵੀ ਜਿੰਨਾ ਚਿਰ ਕਿਵੇਂ ਅੱਜ ਤਾਂ ਪੰਜ ਵਜੇ ਤੱਕ ਦੀ ਭੁੱਖ ਹੜਤਾਲ ਕਰੀ ਹੈਗੀ, ਜੇ ਕਿਹਾ ਉਹਨਾਂ ਨੇ ਤਾਂ ਲੰਬਾ ਸਮਾਂ ਵੀ ਚੱਲ ਸਕਦਾ ਜੀ।
ਹੂੰ
ਜਿੰਨਾ ਚਿਰ ਅੰਦੋਲਨ ਚੱਲ ਰਿਹਾ, ਜਿੰਨਾ ਚਿਰ ਲੰਬਾ ਹੋ ਸਕਦਾ ਲੰਬਾ ਵੀ ਚੱਲੂ ਜੀ।
ਇਹ ਲੰਗਰ ਸੀਗਾ ਜਿਹੜਾ ਅ, ਜਿਹੜਾ ਲਗਾਇਆ ਜਾਂਦਾ ਸੀ, ਅੱਜ ਇਹ ਵੀ ਬਿਲਕੁਲ ਬੰਦ ਹੈ।
ਇਹ ਜੀ ਤੇਰਾਂ ਤਰੀਕ ਤੋਂ ਚੱਲ ਰਿਹਾ ਹੈਗਾ ਲੰਗਰ, ਸਵੇਰ ਸ਼ਾਮ ਇੱਥੇ ਚੌਵੀ ਘੰਟੇ ਲੰਗਰ ਪਾਣੀ ਮਿਲਦਾ ਹੈਗਾ, ਪਰ ਇਹ ਵੀ ਬੰਦ ਕਰਤਾ। ਗੜੀ ਸਾਹਿਬ ਤੋਂ ਲੰਗਰ ਆਉਂਦਾ ਸੀਗਾ, ਉਹ ਵੀ ਬੰਦ ਕਰਾਤਾ ਜੀ।
ਹੂੰ
ਹੋਰ ਵੀ ਪੰਜ ਸੱਤ ਲੰਗਰ ਨੇ ਸਾਡੇ ਜਿਹੜੇ ਪੱਕਦੇ, ਸਾਰੇ ਬੰਦ ਨੇ ਜੀ ਅੱਜ।
ਹੂੰ ਤਾਂ ਲੱਗਦਾ ਵੀ ਇਹ ਫੈਸਲਾ ਅੱਗੇ ਵੀ ਲਿਆ ਜਾ ਸਕਦਾ, ਜਿਵੇਂ ਅੱਜ ਇੱਕ ਦਿਨ ਦੇ ਲਈ ਤੁਸੀਂ ਫੈਸਲਾ ਲਿਆ।
ਉਹੀ ਤਾਂ ਕਹਿ ਰਹੇ, ਅੱਜ ਦਾ ਪੰਜ ਵਜੇ ਤੱਕ ਦਾ ਜੀ, ਫਿਰ ਲੰਬਾ ਵੀ ਹੋ ਸਕਦਾ ਜੀ ਇਹ।
ਹਾਂ ਅੱਛਾ, ਅੱਗੇ ਵੀ ਫੈਸਲਾ ਲੈ ਸਕਦੇ ਹੋ।
ਹਾਂਜੀ ਹਾਂਜੀ।
ਤਾਂ ਲੱਗਦਾ ਤਿਆਰੀ ਉਸ ਤਰ੍ਹਾਂ ਦੀ ਹੈਗੀ?
ਹਾਂਜੀ ਹਾਂਜੀ, ਅੱਜ ਅੱਜ ਉੱਥੇ ਪ੍ਰੈਸ ਹੋਣੀ ਹੈਗੀ ਸ਼ਾਮ ਨੂੰ ਪੰਜ ਵਜੇ, ਉੱਥੇ ਕਿਹੜਾ ਵੀ ਫੈਸਲਾ ਆਊਗਾ ਉਹ ਫੈਸਲੇ ਨਾਲ ਖੜਾਂਗੇ ਜੀ।
ਬਾਪੂ ਜੀ ਨੇ, ਬਜ਼ੁਰਗ ਨੇ, ਕਹਿੰਦੇ ਵੀ ਹਰ ਅੱਗੇ ਵੀ ਜਿਹੜਾ ਇਹ ਫੈਸਲਾ ਲੈ ਸਕਦੇ ਆ। ਬਾਪੂ ਜੀ, ਲੱਗਦਾ ਕਿਉਂਕਿ ਉਮਰ ਬਹੁਤ ਹੈਗੀ, ਰੱਖਣਾ ਬਹੁਤ ਇਸ ਤਰ੍ਹਾਂ ਔਖਾ ਹੋ ਜਾਂਦਾ ਸਰੀਰ ਨੂੰ ਆਪਣੇ।
ਔਖਾ ਨਹੀਂ, ਸਾਨੂੰ ਨਹੀਂ ਔਖਾ, ਜੋ ਸਾਡਾ ਸਾਰਾ ਕੁਝ ਡੱਲੇਵਾਲ ਸਾਹਿਬ ਦਾਅ ਤੇ ਲਾਈ ਬੈਠਾ ਆਪਦਾ, ਤੇ ਸਾਨੂੰ ਅਸੀਂ ਉਹ ਸਾਡੇ ਵਾਸਤੇ ਉਹ ਲਾਈ ਬੈਠਾ, ਸਾਰੇ ਹਿੰਦੁਸਤਾਨ ਵਾਸਤੇ ਲਾਈ ਬੈਠਾ ਉਹ, ਇਕੱਲੇ ਸਾਡੇ ਵਾਸਤੇ ਨਹੀਂ, ਸਾਰੇ ਹਿੰਦੁਸਤਾਨ ਵਾਸਤੇ ਉਹ ਬੈਠੇ ਆ ਮਰਨ ਵਰਤ ਤੇ।
ਹੂੰ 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 ਹੂੰ
ਤੇ ਜੇ ਉਹ ਬੈਠ ਸਕਦੇ ਆ ਤੇ ਸਾਨੂੰ, ਅਸੀਂ ਸੰਘਰਸ਼ ਦੇ ਵਿੱਚ ਹੈਗੇ, ਸਾਡਾ ਸਾਰੇ ਹਰੇਕ ਦਾ ਫਰਜ਼ ਬਣਦਾ,
ਹੂੰ
ਅਸੀਂ ਫਰਜ਼ ਨਿਭਾਵਾਂਗੇ ਆਪਦਾ।
ਜੇ ਅੱਗੇ ਵੀ ਕਈ ਦਿਨ ਬੈਠਣਾ ਹੂੰ ਤਾਂ ਫਿਰ ਪਰਿਵਾਰ ਬ- ਕਈ ਵਾਰੀ ਸੋਚ ਹੋ ਜਾਂਦੀ ਹੈ ਨਾ, ਜਦੋਂ ਤੁਸੀਂ ਇੱਥੇ ਆਉਂਦੇ ਹੋ ਤਾਂ ਪਰਿਵਾਰ ਨਾਲ ਤਾਂ
ਹਾਂ, ਜੇ ਚੱਲੂਗਾ ਲੰਬਾ ਚਲਾਵਾਂਗੇ। ਸਾਨੂੰ ਕੋਈ ਲਿੰਕ ਨਹੀਂ ਪਰਿਵਾਰਾਂ ਨਾਲ ਰਹਿੰਦਾ ਮੁੜ ਕੇ। ਜਦੋਂ ਅਸੀਂ ਇੱਥੇ ਆ ਨਾ, ਸਾਡਾ ਪਰਿਵਾਰ ਨਾਲ ਕੋਈ ਲਿੰਕ ਨਹੀਂ।
ਹੂੰ ਤਾਂ ਜਦੋਂ ਪਰਿਵਾਰ ਨੂੰ ਤਾਂ ਪਤਾ ਲੱਗੂ ਕਿ ਸਾਰੇ ਬੰਦੇ ਉੱਥੇ ਅ, ਜਿਹੜੇ ਅ, ਭੁੱਖ ਹੜਤਾਲ ਤੇ ਮਰਨ ਵਰਤ ਤੇ ਬੈਠ ਗਏ ਨੇ।
ਹਾਂਜੀ, ਤੇ ਫਿਰ ਕੀ ਫਰਕ ਪੈਣਾ?
ਹੂੰ
ਜੇ ਸਰਕਾਰ ਮਾਰੂ ਨੀਤੀਆਂ ਤੇ ਹੈਗੀ ਤਾਂ ਫਿਰ ਅਸੀਂ ਮਰ ਜਾਂਗੇ, ਕੀ ਹੋ ਜੂਗਾ ਉਹਦੇ ਨਾਲ?
ਹੂੰ
ਕੋਈ ਫਰਕ ਨਹੀਂ ਪੈਣਾ।